ਹਾਂਜੀ ਦੋਸਤੋ, ਕਾਲੇ ਕੇ ਮੇਲੇ ਦੇ ਵਿੱਚ ਖੜੇ ਆ ਬਾਈ ਜੀ, ਤੇ ਆਮ ਤੌਰ ਤੇ ਤੁਸੀਂ ਜਾਣਦੇ ਹੋਵੋਗੇ ਵੀ ਇਸ ਮੇਲੇ ਦੇ ਵਿੱਚ ਜਿਹੜਾ ਬੀਟਲ ਬੱਕਰੀ ਬਹੁਤ ਜ਼ਿਆਦਾ ਆਉਂਦੀ ਹੈ, ਚੰਗੀਆਂ ਵਧੀਆ ਕੁਆਲਿਟੀ ਦੀਆਂ ਹਾਈਟ ਵਾਲੀਆਂ ਬੀਟਲ ਬੱਕਰੀਆਂ ਆਉਂਦੀਆਂ ਨੇ। ਪਰ ਅੱਜ ਕਾਲੇ ਕੇ ਮੇਲੇ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਮੁੰਡੇ ਆਏ ਹੈਗੇ ਆ ਬਰਬਰਾ ਬੱਕਰਾ ਲੈ ਕੇ ਬਾਈ ਜੀ। ਤੇ ਬਰਬਰੇ ਬੱਕਰੇ ਦੀ ਕੁਆਲਿਟੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਆ ਤੇ ਇਕੱਲਾ ਹੀ ਬੱਕਰਾ ਇਹ ਸਾਰੇ ਮੇਲੇ ਦੇ ਵਿੱਚ। ਬੀਟਲ ਬੱਕਰੀਆਂ ਦੇ ਇੱਥੇ ਹਜ਼ਾਰਾਂ ਦੇ ਵਿੱਚ ਹੋਣਗੀਆਂ ਹਨਾ, ਪਰ ਬਰਬਰੀ ਇੱਕ ਨਾਗ ਹੀ ਆਇਆ। ਤੇ ਬਾਈ ਨਾਲ ਗੱਲਬਾਤ ਕਰਦੇ ਆ, ਪੁੱਛਦੇ ਆ ਕੀ ਮਕਸਦ ਨਾਲ ਆਏ ਆ, ਕਿਹੜਾ ਪਿੰਡ ਆ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਆ ਵੀਰੇ ਆਪਣਾ?
ਬਾਈ ਮੇਰਾ ਨਾਮ ਸੰਦੀਪ ਸਿੰਘ, ਪਿੰਡ ਚੁੱਗੇ ਕਲਾਂ, ਜ਼ਿਲ੍ਹਾ ਬਠਿੰਡਾ।
ਠੀਕ ਆ ਬਾਈ। ਬਾਈ ਇਹਦੇ ਬਾਰੇ ਦੱਸਿਓ ਯਾਰ, ਬਾਕੀ ਤਾਂ ਸਾਰੇ ਚਲੋ ਆਏ ਆ ਹਨਾ ਭਰਾ ਆਪਣੇ, ਬੀਟਲ ਪੁਰਾਣੀਆਂ ਬੱਕਰੀਆਂ ਲੈ ਕੇ ਆਏ ਆ, ਹਰ ਸਾਲ ਆਉਂਦੇ ਆ ਮੱਥਾ ਟੇਕਣ, ਤੁਸੀਂ ਇੱਥੇ ਬਰਬਰਾ ਲੈ ਕੇ ਆਏ ਹੋ ਬਾਈ।
ਬਾਈ ਆਪਣਾ ਮੇਨ ਕਾਰਨ ਤਾਂ ਇਹ ਬਰੀਡ ਦਿਖਾਉਣ ਵਾਸਤੇ ਆਏ ਆਪਾਂ, ਕਿਉਂਕਿ ਇੱਧਰਲੇ ਏਰੀਏ ਜ਼ਿਆਦਾ ਬੀਟਲ ਪਾਲਦੇ ਆ,
ਹਾਂਜੀ, ਹਾਂਜੀ,
ਜ਼ਿਆਦਾ ਪਾਲੀ ਜਾਂਦੀ ਆ, ਤੇ ਕਿ ਇੱਧਰ ਦੇ ਬੰਦਿਆਂ ਨੂੰ ਵੀ ਚੰਗ ਲੱਗ ਜਾਂਦੀ ਇਸ ਚੀਜ਼ ਦੀ।
ਹਾਂਜੀ,
ਤੇ ਵਧੀਆ ਬਰੀਡ ਆ ਬਾਈ, ਆਪਣੇ ਆਮ ਘਰਾਂ ਵਿੱਚ ਰੱਖਣ ਵਾਲੀ ਆ, ਇਹਨੂੰ ਬਾਹਰ ਚਰਾਉਣ ਦੀ ਲੋੜ ਨਹੀਂ।
ਠੀਕ ਆ ਬਾਈ। ਠੀਕ ਹੈ ਜੀ। ਬਾਈ ਇਹਦੀ ਉਮਰ ਕਿੰਨੀ ਹੈ ਬੱਕਰੇ ਦੀ?
ਉਮਰ ਬਾਈ ਇਹਦੀ ਡੇਢ ਕੁ ਸਾਲ ਦੇ ਲਗਭਗ ਆ।
ਠੀਕ ਆ। ਜਿਵੇਂ ਤੁਸੀਂ ਗੱਲ ਕਰੀਏ ਵੀ ਇਸ ਏਰੀਏ ਦੇ ਵਿੱਚ ਲੋਕਾਂ ਨੂੰ ਸ਼ੌਂਕ ਪਵੇ ਹਨਾ, ਆਪਾਂ ਦੇਖ ਰਹੇ ਹਾਂ ਵੀ ਪੰਜਾਬ ਦੇ ਵਿੱਚ ਵੈਸੇ ਬਰਬਰੀ ਦਾ ਬਹੁਤ ਲੋਕਾਂ ਨੂੰ ਕਰੇਜ਼ ਹੋ ਗਿਆ, ਨਵੇਂ ਬੰਦੇ ਜਿਹੜੇ ਵੀ ਆ ਰਹੇ ਆ ਬਰਬਰੀ ਬੱਕਰੀ ਵੱਲ ਆ ਰਹੇ ਆ।
ਹਾਂਜੀ
ਤੇ ਕੁੱਲ ਮਿਲਾ ਕੇ ਗੱਲ ਕਰੀਏ, ਤੁਸੀਂ ਜੇ ਕੰਮ ਕਰਦੇ ਹੋ ਹੈਗੇ, ਕਿੰਨਾ ਕੁ ਲੋਕਾਂ ਦੀ ਮੰਗ ਰਹਿੰਦੀ ਹੈ ਬੱਚਿਆਂ ਦੀ ਜਾਂ ਬੱਕਰੀਆਂ ਦੀ?
ਬਾਈ ਬਰਬਰੀ ਨੇ ਘਰੇ ਕਾਰਨ ਕੀ ਆ ਬਾਈ, ਚੰਗੀ ਕੁਆਲਿਟੀ ਮਿਲਦੀ ਨਹੀਂ ਜੀ।
ਹੂੰ।
ਜੇ ਕਿਸੇ ਬੰਦੇ ਨੇ ਮੈਂ ਕੰਮ ਸਟਾਰਟ ਕਰਨਾਗਾ ਤਾਂ ਉਹ ਦਰਮਿਆਨੀ ਬੱਕਰੀ ਦਸ ਬਾਰਾਂ ਹਜ਼ਾਰ ਰੁਪਏ ਬੱਚਿਆਂ ਵਾਲੀ ਬੱਕਰੀ ਲੈ ਕੇ ਸਟਾਰਟ ਕਰ ਲੇ, ਉਦੋਂ ਬਾਅਦ ਅੱਗੇ ਬਰੀਡਿੰਗ ਕਰਾ ਕੇ ਤਿਆਰ ਕਰ ਲੇ।
ਹਾਂਜੀ, ਠੀਕ ਆ ਬਾਈ।
ਹਾਂਜੀ
ਬੱਚਾ ਬਾਈ ਦਾ ਬਹੁਤ ਸੋਹਣਾ ਬਾਈ ਹਨਾ, ਤੇ ਬਾਕੀ ਸਾਰੇ ਮੇਲੇ 'ਚ ਲੋਕ ਦੇਖਦੇ ਆ, ਖੜ ਖੜ ਕੇ ਪੁੱਛਦੇ ਆ, ਰੇਟ ਵੀ ਪੁੱਛਦੇ ਹੋਣਗੇ ਹਨਾ ਬਾਈ?
ਹਾਂਜੀ ਬਾਈ।
ਤੁਸੀਂ ਫਿਰ ਵੇਚਣਾ ਨਹੀਂ ਇਹ?
ਨਹੀਂ, ਵੇਚਣਾ ਨਹੀਂ ਜੀ ਇਹ।
ਠੀਕ ਆ ਬਾਈ। ਬਾਈ ਸ਼ੌਂਕ ਕਰਨ ਆਇਆ ਬਾਈ, ਦਿਖਾਉਣ ਆਇਆ ਹੈਗਾ, ਵਿਕਾਊ ਨਹੀਂ ਆ ਬੱਕਰਾ।
ਬਤਾਓ ਜੀ।
ਤੇ ਬਾਈ ਇਹਦੀ ਗੱਲ ਕਰੀਏ ਬਲੱਡ ਲਾਈਨ ਦੀ, ਪਿੱਛੋਂ ਕਿਹੜੇ ਬੱਕਰੇ ਦਾ ਹੈਗਾ? ਬੱਕਰੀ ਤੁਹਾਡੇ ਕੋਲੇ ਘਰੇ ਸੀ ਜਾਂ ਕਿੱਥੋਂ ਆਇਆ ਤੁਹਾਡੇ ਕੋਲੇ?
ਬਾਈ ਇਹ ਬਾਬੇ ਤੋਂ ਆਇਆ ਸੀਗਾ, ਬਲਕਰਨ ਤੋਂ, ਬੁੱਧਰ ਵਾਲੀ ਵਾਲੇ ਪਿੰਡ ਤੋਂ, ਰਾਜਸਥਾਨ ਤੋਂ।
ਅੱਛਾ ਬਾਈ, ਰਾਜਸਥਾਨ ਤੋਂ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਇਹ ਬਰੀਡ ਦੇ ਦੋ ਹੀ ਬੱਕਰੇ ਆਏ ਆਪਣੇ ਪੰਜਾਬ 'ਚ ਬਾਈ, ਤੇ ਉਹ ਦੋਨੇ ਆਪਾਂ ਲੈ ਕੇ ਆਂਦੇ ਆ, ਤੇ ਦੋਨੇ ਚੰਗੇ ਭਾਅ ਤੇ ਆਏ ਆ ਬਾਈ।
ਅੱਛਾ ਬਾਈ, ਠੀਕ ਹੈ ਜੀ। ਇਹ ਬੱਕਰਾ ਤੁਸੀਂ ਫਿਰ ਮੁੱਲ ਲਿਆ ਸੀਗਾ? ਕੀ ਰੇਟ ਤੇ ਲਿਆ ਸੀ ਬਾਈ?
ਹਾਂਜੀ ਹਾਂਜੀ। ਇਹ ਤਾਂ ਬਾਈ ਹੁਣ ਗੱਪ ਵਾਲੀ ਦਾ ਪੈਂਹਠ ਹਜ਼ਾਰ ਰੁਪਇਆ ਸੀ।
ਤੇ ਯਕੀਨ ਨਹੀਂ ਕਰਦੇ ਹੋਣੇ ਲੋਕ ਹਨਾ?
ਹਾਂਜੀ ਬਾਈ, ਨਹੀਂ ਕਰਦੇ। ਚਲੋ ਐਂ ਤਾਂ ਹੁਣ ਬਈ ਆਏ ਆ, ਹੁਣ ਕਿਸੇ ਕੋਲ ਮੋਬਾਈਲ ਆ ਪੰਜ ਪੰਜ ਸੱਤ ਸੱਤ ਹਜ਼ਾਰ ਦੇ ਵੀ ਆ ਹਨਾ, ਇਹ ਆਪਦਾ ਦਾ ਸ਼ੌਂਕ ਆ ਹੈਨਾ, ਆਪਾਂ ਨੂੰ ਵਧੀਆ ਲੱਗਿਆ ਭਾਜੀ।
ਹਾਂ, ਠੀਕ ਹੈ ਜੀ। ਬਰਬਰੀ ਨਸਲ ਦੀ ਬਾਈ ਪਛਾਣ ਦੱਸੋ ਕਿਵੇਂ ਹੁੰਦੀ ਹੈ, ਇਹਦੀ ਕੁਆਲਿਟੀ ਦੀ ਗੱਲ ਕਰੀਏ।
ਬਾਈ ਮੇਨ ਤਾਂ ਇਹਦੇ ਕੰਨਾਂ ਦੀ ਕੁਆਲਿਟੀ ਹੁੰਦੀ ਆ।
ਹਾਂਜੀ, ਕੰਨ ਉੱਪਰ ਨੂੰ ਖੜੇ ਹੋਣੇ ਚਾਹੀਦੇ ਆ। ਠੀਕ ਆ ਬਾਈ। ਤੇ ਜਿਵੇਂ ਆਮ ਬੀਟਲ ਦੇ ਵਿੱਚ ਦੇਖਿਆ ਜਾਂਦਾ ਵੀ ਪੂਛ ਲੰਬੀ ਰੱਖਦੇ ਆ ਲੋਕ ਜ਼ਿਆਦੇ ਹਨਾ, ਹੱਡਾਂ ਪੈਰਾਂ ਦਾ ਖੁੱਲਾ ਹੋਣਾ ਚਾਹੀਦਾ ਬੱਕਰਾ। ਬਰਬਰੀ ਦੇ ਵਿੱਚ ਦੱਸਿਓ ਜੀ ਹੋਰ ਕੀ ਕੀ ਨਿਸ਼ਾਨੀਆਂ ਦੇਖੀਆਂ ਜਾਂਦੀਆਂ ਨੇ?
ਬਾਈ ਮੇਨ ਤਾਂ ਕੰਨ ਕਨੌਕਰੀ ਹੁੰਦੀ ਹੈ ਇਹਦੀ, ਤੇ ਉਸ ਤੋਂ ਬਾਅਦ ਚਲੋ ਬਾਡੀ ਸਟਰਕਚਰ ਆ ਜਾਂਦਾ ਗਾ, ਠੀਕ ਆ।
ਠੀਕ ਹੈ ਜੀ। ਹਾਂਜੀ।
ਤੇ ਬਾਕੀ ਕਈ ਬੰਦੇ ਬਾਈ ਕਲਰ ਨੂੰ ਲੈ ਕੇ ਗੱਲ ਕਰਦੇ ਆ, ਤੇ ਕਈ ਅੱਖਾਂ ਚਿੱਟੀਆਂ ਦੀ ਗੱਲ ਕਰਦੇ ਆ।
ਹਾਂਜੀ।
ਬਈ ਆਪਣੇ ਕੋਲ ਤਾਂ ਖੱਟੀਆਂ ਅੱਖਾਂ ਦੀਆਂ, ਜਿੰਨੀਆਂ ਲਾਲ ਅੱਖਾਂ ਦੀਆਂ ਬਰਬਰੀ ਆ, ਤੇ ਬਸ ਕੁਆਲਿਟੀ ਵਧੀਆ ਬਈ।
ਹੂੰ। ਠੀਕ ਆ ਬਾਈ। ਕਿੰਨਾ ਸਾਲ ਹੋ ਗਏ ਤੁਹਾਨੂੰ ਕੰਮ ਕਰਦਿਆਂ ਨੂੰ?
ਬਾਈ ਮੈਨੂੰ ਸੱਤ ਕੁ ਸਾਲ ਦੇ ਕਰੀਬ ਹੋ ਗਿਆ, ਤੇ ਆਪਾਂ ਇੱਕ ਇੱਕ ਬੱਕਰੀ ਇਕੱਠੀ ਕਰੀ ਹੈਗੀ, ਲਿਆ ਲਿਆ ਕੇ ਇੱਧਰ ਉੱਧਰੋਂ, ਤੇ ਇਕੱਠੀਆਂ ਬੱਕਰੀਆਂ ਨਹੀਂ ਖਰੀਦੀਆਂ ਸੀ ਕੱਲੀ ਕੱਲੀ, ਤੇ ਅੱਜ ਮੇਰੇ ਕੋਲ ਵੀਹ ਬਾਈ ਬੱਕਰੀਆਂ ਨੇ
ਹੂੰ। ਹਾਂਜੀ। ਠੀਕ ਆ ਬਾਈ। ਬਾਈ ਹੋਰ ਕੀ ਕੰਮ ਨਾਲ ਫਿਰ ਪੜ੍ਹਾਈ ਪੜੂਈ ਵੀ ਕਰਦੇ ਹੋਗੇ ਇਸੇ ਕੰਮ ਤੇ?
ਬਾਈ। ਮੈਂ ਬੀ ਐਮ ਏ ਕਰ ਲਈ ਹੈਗੀ, ਤੇ ਹੁਣ ਬਸ ਖੇਤੀ ਦੇ ਨਾਲ ਨਾਲ ਬਾਈ ਆਪਣਾ ਇਹ ਸਹਾਇਕ ਧੰਦਾ।
ਹਾਂਜੀ। ਇਹ ਸਹਾਇਕ ਧੰਦਾ ਹੈਗਾ। ਜਿਵੇਂ ਅੱਜ ਕੱਲ ਬਰਬਰੀਆਂ ਦੇ ਵੀਰੇ ਰੇਟ ਬਹੁਤ ਹੋ ਚੁੱਕਿਆ ਹਨਾ, ਜਿੰਨਾ ਬੰਦਿਆਂ ਕੋਲ ਹੈਗਾ ਲੋਕ ਕਹਿ ਦਿੰਦੇ ਯਾਰ ਬਈ ਰੇਟ ਬਹੁਤ ਮੰਗਦੇ ਆ, ਬੀਟਲ ਦੇ ਬਰਾਬਰ ਰੇਟ ਮੰਗੀ ਜਾਂਦੇ ਆ।
ਹਾਂਜੀ ਬਾਈ।
ਆਪਾਂ ਸੁਣਿਆ ਵੀ ਹੈਗਾ ਵੀ ਤੀਹ ਤੀਹ ਚਾਲੀ ਚਾਲੀ ਹਜ਼ਾਰ ਦੀਆਂ ਬਰਬਰੀਆਂ ਸੇਲ ਹੋ ਰਹੀਆਂ। ਤੁਸੀਂ ਕੀ ਮੰਨਦੇ ਹੋ ਵੀ ਵੱਧ ਤੋਂ ਵੱਧ ਬਰਬਰੀ ਦੀ ਕਿੰਨੀ ਕੁ ਕੀਮਤ ਹੁੰਦੀ ਆ?
ਬਾਈ ਆਏ ਆ, ਸ਼ੌਂਕ ਦਾ ਕੋਈ ਮੁੱਲ ਨਹੀਂ ਗਾ।
ਹੂੰ।
ਬਰਬਰੀ ਤਾਂ ਦਸ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ ਬਰਬਰੀ ਖੜੀ ਆ।
ਠੀਕ ਆ ਬਾਈ।
ਬਾਬੇ ਕੋਲੇ ਸੱਤਰ ਸੱਤਰ ਹਜ਼ਾਰ ਦੀਆਂ ਬਾਬੇ ਖੜੀਆਂ ਰਾਜਸਥਾਨ ਦੇ ਵਿੱਚ।
ਅੱਛਾ ਬਾਈ, ਜਿਹੜੀ ਸੱਤਰ ਹਜ਼ਾਰ ਵਾਲੀ ਹੋਊਗੀ ਬਈ ਉਹਦੇ ਵਿੱਚ ਕੀ ਖਾਸੀਅਤ ਹੁੰਦੀ ਆ?
ਬਾਈ ਖਾਸੀਅਤ ਤਾਂ ਬਸ ਦਿਲ ਨੂੰ ਲੱਗੇ ਦੀ ਗੱਲ ਆ, ਸ਼ੌਂਕ ਆ, ਸ਼ੌਂਕ ਦਾ ਕੋਈ ਮੁੱਲ ਨਹੀਂ।
ਅੱਛਾ। ਠੀਕ ਹੈ ਜੀ। ਜੇਕਰ ਇਹਦੀ ਕਮਾਈ ਦੀ ਗੱਲ ਕਰੀਏ, ਮੰਨ ਲਓ ਅੱਜ ਬੰਦਾ ਬਰਬਰੀ ਬੱਕਰੀ ਚ ਆਉਂਦਾ ਹੈਗਾ, ਕਮਾਈ ਫਿਰ ਇਹਦੇ ਚ ਕਿਵੇਂ ਹੁੰਦੀ ਆ ਬਈ?
ਬਾਈ ਕਮਾਈ ਬੰਦੇ ਨੇ ਜਿਹੜੇ ਨੇ ਕੰਮ ਸਟਾਰਟ ਕਰਨਾਗਾ, ਤਾਂ ਉਹ ਦੋ ਬੱਚਿਆਂ ਵਾਲੀ ਬੱਕਰੀ ਲੈ ਲੇ, ਥੋੜੀ ਦਰਮਿਆਨੀ ਕੁਆਲਿਟੀ ਦੀ ਦਸ ਬਾਰਾਂ ਹਜ਼ਾਰ ਰੁਪਏ ਦੀ ਲੈ ਲੇ।
ਹੂੰ। ਠੀਕ।
ਚਾਰ ਪੰਜ ਮਹੀਨੇ ਆਪਾਂ ਬੱਚੇ ਸਾਂਭ ਲਏ, ਦਸ ਬਾਰਾਂ ਹਜ਼ਾਰ ਰੁਪਏ ਦੇ ਬੱਚੇ ਵੇਚਣਗੇ, ਬੱਕਰੀ ਆਪਣੀ ਘਰੇ ਖੜੀ ਆ।
ਹਾਂਜੀ। ਹੂੰ।
ਜੇ ਬਾਈ ਕੋਈ ਬੰਦਾ ਨਵਾਂ ਤੀਹ ਚਾਲੀ ਹਜ਼ਾਰ ਦੀ ਬਰਬਰੀ ਬੱਕਰੀ ਲੈਂਦਾ, ਉਹਨੂੰ ਬਈ ਉਹ ਘਾਟਾ ਪਊ।
ਠੀਕ ਆ ਬਾਈ। ਹਾਂਜੀ। ਘਾਟਾ ਪਾਊ।
ਹਾਂਜੀ ਬਈ।
ਨਾਰਮਲ ਰੇਟ 'ਚ ਲੈਣੀ ਚਾਹੀਦੀ ਹੈ ਨਾ।
ਹਾਂ ਬਈ ਐਂ ਹੁੰਦਾਗਾ, ਚਲੋ ਹੌਲੀ ਹੌਲੀ ਸਰਕਲ 'ਚ ਬੰਦੇ ਆ ਜਾਂਦੇ ਆ, ਉਸ ਤੋਂ ਬਾਅਦ ਬੰਦੇ ਦਾ ਕੰਮ ਚੱਲ ਪੈਂਦਾ ਬਈ।
ਹੂੰ।
ਜਿਹੜਾ ਨਵਾਂ ਬੰਦਾ ਉਹ ਤਾਂ ਦਸ ਬਾਰਾਂ ਹਜ਼ਾਰ ਰੁਪਏ ਦੀ ਬਰਬਰੀ ਲੈ ਬੱਚੇ।
ਠੀਕ। ਇਹਦੇ 'ਚ ਬਾਈ ਕਈ ਬੱਕਰੇ ਹੁੰਦੇ ਆ ਜਿਵੇਂ ਸਿੰਗਾਂ ਵਾਲੇ ਵੀ ਆਪਾਂ ਦੇਖਿਆ ਹਨਾ, ਇਹ ਬੱਕਰਾ ਘੋਨਾ ਹੈਗਾ, ਫਿਰ ਇਹਦੇ ਜਮਾਂਦਰੂ ਹੀ ਸਿੰਗ ਨਹੀਂ ਹੁੰਦੇ ਜੀ?
ਹਾਂਜੀ ਹਾਂਜੀ ਬਈ, ਇਹ ਘੋਨਾ ਹੀ ਆ ਜਮਾਂਦਰੂ।
ਜੇਕਰ ਬੱਕਰਾ ਕੰਨਾਂ ਦਾ ਸੋਹਣਾ ਹੋਵੇ, ਸਿੰਗਾਂ 'ਚ ਹੋਵੇ, ਉਹ ਫਿਰ ਕੁਆਲਿਟੀ 'ਚ ਮੰਨਿਆ ਜਾਂਦਾ ਜੀ?
ਹਾਂਜੀ ਹਾਂਜੀ ਬਈ ਮੰਨਿਆ ਬਸ ਮੇਨ ਤਾਂ ਕੰਨ ਹੋਣੇ ਚਾਹੀਦੇ।
ਠੀਕ ਆ ਬਾਈ। ਜਾਨਵਰ ਤੋੜ ਕੇ ਦਿਖਾ ਦਿਓ ਜੀ ਥੋੜਾ ਜਿਹਾ ਬਾਈ, ਤੋੜ ਕੇ ਦਿਖਾ ਦਿਓ ਜਾਨਵਰ ਬਾਈ, ਬਹੁਤ ਸੋਹਣਾ। ਸਾਰਾ ਮੇਲਾ ਖੜ ਖੜ ਦੇਖਦਾ ਹਨਾ। ਬੱਕਰੇ ਦੇ ਕੰਨ ਕੁੰਨ ਦੇਖ ਲਓ, ਉੱਪਰ ਨੂੰ ਚੱਕੀ ਬਈ ਮਾੜਾ ਜਿਹਾ ਨੂੰ। ਆਹ ਦੇਖੋ ਬਈ, ਪੂਰਾ ਵਧੀਆ, ਜਿਹਨੂੰ ਕਹਿ ਦਿੰਦੇ ਵੀ ਇੱਕ ਨੰਬਰ ਬਰਬਰੀ ਆ ਇਹ। ਬਾਈ ਨੇ ਪਾਲਿਆ ਵੀ ਸ਼ੌਂਕ ਨਾਲ ਆ। ਉਮਰ ਇਹਦੀ ਕਿੰਨੀ ਹੋ ਗਈ ਆ ਬਾਈ?
ਉਮਰ ਇਹ ਡੇਢ ਕੁ ਸਾਲ ਆ ਬਈ।
ਡੇਢ ਕੁ ਸਾਲ ਹੈਗੀ ਆ।
ਹਾਂਜੀ।
ਠੀਕ ਆ ਬਾਈ, ਬਹੁਤ ਸੋਹਣਾ ਬਾਈ ਜਾਨਵਰ ਹੈਗਾ।
ਬਾਕੀ ਇਹ ਬਈ ਬਾਈ ਮਨਪ੍ਰੀਤ ਤੇ ਬਾਈ ਜਗਦੀਪ ਆ, ਉਹਨਾਂ ਨਾਲ ਆਪਣਾ ਹਿੱਸਾ ਹੈਗਾ ਇਹ ਸਾਰਾ ਤਿੰਨ ਜਣਾਂ ਦਾ ਸਾਂਭ ਆਪਣੀ।
ਠੀਕ ਆ ਬਾਈ। ਠੀਕ ਆ ਬਾਈ।
ਹਾਂਜੀ।
ਤੇ ਜੇ ਗੱਲ ਕਰੀਏ ਬਈ, ਹੁਣ ਤੁਸੀਂ ਦਿਖਾਉਣ ਲਿਆਏ ਹੋ, ਜਿਨ੍ਹਾਂ ਕੋਲੇ ਬਰਬਰੀਆਂ ਬੱਕਰੀਆਂ, ਕੋਈ ਬੰਦਾ ਪੁੱਛ ਲੈਂਦਾ ਵੀ ਬਾਈ ਕ੍ਰੋਸਿੰਗ ਤੇ ਵੀ ਛੱਡ ਦਿੰਦੇ ਹੋ ਫਿਰ?
ਨਹੀਂ, ਕ੍ਰਾਸਿੰਗ ਤੇ ਨਹੀਂ ਬਈ ਹਜੇ ਛੱਡਦੇ, ਰਿਜ਼ਲਟ ਲਵਾਂਗੇ ਘਰੇ ਆਪਣੇ, ਉਸ ਤੋਂ ਬਾਅਦ ਛੱਡਾਂਗੇ ਬਈ।
ਅੱਛਾ, ਠੀਕ ਆ ਬਾਈ। ਇਹਨੂੰ ਫਿਰ ਬਾਈ ਖੁਰਾਕ ਚ ਕੀ ਕੀ ਦਿੰਦੇ ਹੋ ਹੈਗੇ ਹੋ?
ਬਈ ਖੁਰਾਕ ਆਪਣੇ ਆਮ ਹੀ ਖੁਰਾਕ ਹੈ ਜਿਹੜੀ ਮੱਝਾਂ ਦੀ ਖੁਰਾਕ ਹੁੰਦੀ ਉਹੀ ਦਿੰਦੇ ਆਂਗੇ, ਜਿਵੇਂ ਬੜੇਵੇਂ ਹੋ ਗਏ ਤੇ ਮੱਕੀ ਮੁੱਕੀ, ਛੋਲਿਆਂ ਚੋਕਰ ਚੋਕਰ, ਕਣਕ ਕੁਣਕ ਹੋ ਗਈ, ਇਹ ਚੀਜ਼ਾਂ ਨੇ।
ਸਵੇਰ ਸ਼ਾਮ ਕੀ ਡਾਈਟ ਹੁੰਦੀ? ਅੱਛਾ। ਹੂੰ, ਠੀਕ ਆ ਬਾਈ। ਇਹਨੂੰ ਫਿਰ ਘਰੇ ਬੰਨ ਕੇ ਰੱਖਦੇ ਹੋ ਕਿ ਖੁੱਲਾ ਹੁੰਦਾ ਜੀ?
ਨਹੀਂ, ਖੁੱਲਾ ਹੁੰਦਾ ਬਈ।
ਖੁੱਲਾ ਹੁੰਦਾ।
ਹਾਂਜੀ ਬਈ, ਆਪਣਾ ਨੌਰਾ ਬਣਿਆ ਹੋਇਆ, ਉਹਦੇ ਵਿੱਚ ਖੁੱਲਾ ਛੱਡ ਦਿੰਦੇ।
ਠੀਕ ਠੀਕ ਆ ਬਾਈ। ਦੋਸਤੋ, ਬਹੁਤ ਸੋਹਣਾ ਜਾਨਵਰ ਹੈਗਾ ਬਾਈ। ਜੇਕਰ ਤੁਸੀਂ ਹੋਰ ਵੀ ਬਰਬਰੀ ਬੱਕਰੀਆਂ ਬਾਰੇ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਆਪਣੇ ਚੈਨਲ ਤੇ ਤੁਸੀਂ ਕਾਫੀ ਵੀਡੀਓ ਦੇਖ ਸਕਦੇ ਹੋ ਹਨਾ। ਜਿਵੇਂ ਬਾਈ ਗੁਰਜੀਤ ਹੋਰੀ ਪਿੱਛੇ ਖੜੇ ਹੈਗੇ, ਆਜੋ ਉਹਨਾਂ ਨਾਲ ਵੀ ਗੱਲਬਾਤ ਕਰਵਾਉਣੇ ਆ। ਇਹ ਬਾਈ ਹੋਰੀ ਵੀ ਬਰਬਰੀਆਂ ਦਾ ਚੰਗਾ ਸ਼ੌਂਕ ਕਰਦੇ ਹੈਗੇ ਆ।
ਇਹਨਾਂ ਦੇ ਵਿੱਚ ਸ਼ਾਮਲ ਹੈ ਨਹੀਂ ਸੀ ਉਹ।
ਤੇ ਬਾਈ ਕਰਮਜੀਤ ਭਦੌੜ ਤੋਂ ਪਹਿਲੀ ਵਾਰੀ ਬਾਈ ਆਪਣੇ ਚੈਨਲ ਤੇ ਆ ਰਹੇ ਆ। ਤੇ ਬਾਈ ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰੇ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਬਾਈ।
ਠੀਕ ਹੈ ਬਾਈ।
ਬਾਈ ਨੂੰ ਵੀ ਸ਼ੌਂਕ ਹੈਗਾ ਬਰਬਰੀ ਦਾ। ਬਾਈ ਕਿੰਨੇ ਟਾਈਮ ਤੋਂ ਬਰਬਰੀ ਦੇ ਕੰਮ ਕਰ ਰਹੇ ਹੋ?
ਬਾਈ ਜੀ ਆਪਾਂ ਤਾਂ ਨਵਾਂ ਹੀ ਕੰਮ ਸਟਾਰਟ ਕਰਿਆ ਹਲੇ, ਮੈਨੂੰ ਤਾਂ ਸਾਰੀ ਮੰਨ ਕੇ ਚੱਲੋ ਹਜੇ ਸਾਲ ਕੁ ਮਸਾਂ ਹੋਇਆ ਹੋਣਾ।
ਹਾਂਜੀ, ਠੀਕ ਆ ਬਾਈ।
ਹਾਂਜੀ ਹਾਂ, ਆਪਣੇ ਕੋਲੇ ਹੈਗੇ ਬਾਈ ਤਿੰਨ ਕੁ ਜਾਨਵਰ ਨੇ।
ਕਿੰਨੇ ਜਾਨਵਰ ਹੈਗੇ ਨੇ ਟੋਟਲ? ਤਿੰਨ ਜਾਨਵਰ ਨੇ।
ਹਾਂਜੀ ਵੀਰੇ, ਹਾਂਜੀ ਹਾਂ।
ਠੀਕ ਆ ਬਾਈ। ਨਾਲ ਫਿਰ ਹੋਰ ਕੀ ਕੰਮ ਕਰਦੇ ਹੋ ਤੁਸੀਂ?
ਨਾਲ ਬਾਈ ਜੀ ਮੇਰਾ ਐ ਵੀ ਸ਼ਾਪ ਤੇ ਕੰਮ ਕਰਦਾ ਮੈਂ, ਪਾਰਟ ਟਾਈਮ ਕੰਮ ਕਰਦਾ ਗਾ, ਘਰੇ ਸਾਂਭ ਲੈਂਦੇ ਹੈਗੇ, ਤਿੰਨ ਕੁ ਜਾਨਵਰ ਹੈਗੇ ਆ।
ਹਾਂਜੀ, ਓਕੇ, ਠੀਕ ਆ ਬਾਈ।
ਹਾਂਜੀ ਹਾਂ।
ਬਰਬਰੀ ਨਸਲ ਨੂੰ ਕਿਉਂ ਚੁਣਿਆ ਤੁਸੀਂ ਜਦੋਂ ਕੰਮ ਨਵਾਂ ਸ਼ੁਰੂ ਕੀਤਾ ਹਨਾ? ਨਸਲਾਂ ਹੋਰ ਵੀ ਬਹੁਤ ਹੈਗੀਆਂ, ਬੀਟਲ ਤੇ ਵੀ ਬਹੁਤ ਲੋਕ ਕੰਮ ਕਰ ਰਹੇ ਆ, ਤੁਸੀਂ ਬਰਬਰੀ ਵੱਲ ਕਿਉਂ ਆਏ?
ਹਾਂਜੀ ਵੀਰੇ। ਇੱਕ ਤਾਂ ਬਾਈ ਜੀ ਮਤਲਬ ਘਰੇ ਰੱਖਣ ਦੇ ਆਪਾਂ ਕਹੀਏ ਬੱਚਿਆਂ ਨੂੰ ਸੋਹਣਾ ਲੱਗਦਾ, ਘਰ 'ਚ ਵੀ ਸੋਹਣਾ ਲੱਗਦਾ ਬੱਚਾ ਤੁਰਿਆ ਫਿਰਦਾ।
ਹੂੰ, ਹਾਂਜੀ
ਬਾਕੀ ਇਹਦਾ ਜਿਵੇਂ ਰੱਖ ਰਖਾਵ ਥੋੜ੍ਹੀ ਥਾਂ 'ਚ ਆ ਜਾਂਦਾ ਜੀ, ਘੱਟ ਜਗ੍ਹਾ 'ਚ ਆ ਜਾਂਦਾ ਜੀ, ਤੇ ਬਾਕੀ ਖਰਚਾ ਬੀਟਰ ਨਾਲੋਂ ਬਹੁਤ ਘੱਟ ਹੈ ਜੀ।
ਹਾਂਜੀ, ਹੂੰ, ਠੀਕ ਆ ਬਾਈ।
ਤੇ ਮਤਲਬ ਜੇ ਆਪਾਂ ਬੀਟਰ ਰੱਖਦੇ ਹਾਂ, ਦੋ ਬੱਕਰੀਆਂ ਰੱਖਦੇ ਮੇਰੇ ਖਿਆਲ ਨਾਲ, ਤਾਂ ਉਸ ਜਗ੍ਹਾ 'ਤੇ ਮੰਨ ਕੇ ਚੱਲੇ ਇੱਕ ਬੱਕਰੀ ਵਧੀਆ ਹੁੰਦੀ ਹੈ, ਮਤਲਬ ਚੰਗੀ ਰੱਖ ਲਓ ਜੀ।
ਹਾਂਜੀ, ਹੂੰ, ਚੰਗੀ ਰੱਖ ਲਓ।
ਹਾਂਜੀ ਹਾਂਜੀ।
ਠੀਕ ਆ ਬਾਈ। ਮੇਲੇ 'ਚ ਫਿਰ ਪਹਿਲੀ ਵਾਰੀ ਆਏ ਹੋ ਅੱਜ ਕਾਲੇ ਕੇ?
ਮੈਂ ਬਾਈ ਜੀ ਦੂਜੀ ਵਾਰੀ ਆਇਆ।
ਦੂਜੀ ਵਾਰੀ ਆਏ।
ਹਾਂ, ਬਹੁਤ ਵਧੀਆ ਵੀਰੇ, ਬਹੁਤ ਵਧੀਆ ਮਾਹੌਲ ਹੈ।
ਕਿਵੇਂ ਲੱਗ ਰਿਹਾ ਮੇਲੇ ਦਾ ਮਾਹੌਲ ਬਾਈ?
ਬਸ ਜਿਹੜੀ ਮੇਨ ਗੱਲ ਹੈ ਵੀ ਜਿਵੇਂ ਆਪਾਂ ਬਰਬਰਾ ਪਹਿਲੀ ਵਾਰੀ ਬੱਚਾ ਆਇਆ ਇੱਥੇ, ਖਿੱਚ ਦਾ ਕੇਂਦਰ ਬਣਿਆ ਹੈਗਾ, ਸੋਹਣਾ ਹੈਗਾ ਬੱਚਾ, ਸਭ ਦੇਖ ਰਹੇ ਹੈਗੇ।
ਬਹੁਤ ਵਧੀਆ। ਹਾਂ, ਸਹੀ ਗੱਲ ਆ ਬਾਈ।
ਤੇ ਸਾਰੇ ਵੀਰਾਂ ਨੂੰ ਆਪਾਂ ਤਾਂ ਇਹੀ ਕਹਿੰਦੇ ਵੀ ਲੈ ਕੇ ਆਇਆ ਕਰੋ ਜਾਨਵਰ, ਠੀਕ ਹੈ ਨਾ, ਸੋਹਣੇ ਲੱਗਦੇ ਆ, ਕਿਉਂਕਿ ਜ਼ਿਆਦਾ ਬੀਟਲ ਹੈ ਇੱਥੇ ਦੇਖਣ ਨੂੰ, ਇੱਕ ਨਵੀਂ ਚੀਜ਼ ਦੇਖਣ ਨੂੰ ਮਿਲਦੀ ਹੈ, ਨਾਲੇ ਲੋਕਾਂ ਨੂੰ ਉਤਸ਼ਾਹਤ ਹੁੰਦਾ ਵੀ ਨਵੀਂ ਚੀਜ਼ ਹੈ, ਛੋਟੀ ਰੱਖੀ ਹੈ ਬਈ, ਸੋਹਣੀ ਲੱਗਦੀ ਹੈ।
ਹਾਂਜੀ, ਹੂੰ, ਹਾਂਜੀ,
ਜਿਵੇਂ ਹੁਣ ਵੀ ਹਰੇਕ ਦੇਖਦਾ ਬੱਚੇ ਨੂੰ, ਸੋਹਣਾ ਲੱਗਦਾ।
ਬਿਲਕੁਲ।
ਹਾਂਜੀ ਹਾਂ, ਠੀਕ ਹੈ ਬਾਈ ਜੀ, ਓਕੇ, ਧੰਨਵਾਦ।
ਠੀਕ ਆ ਬਾਈ, ਧੰਨਵਾਦ। ਬਾਈ ਗੁਰਜੀਤ ਵੀ ਆਏ ਹੋਇਆ ਨਾਲ ਹਨਾ, ਇਹ ਡਿਸਕਸ ਕਰੀ ਜਾਂਦੇ ਸੀ ਪਹਿਲਾਂ। ਬਾਈ ਕਿਵੇਂ ਆ ਮੇਲਾ ਅੱਜ?
ਮੇਲਾ ਬਹੁਤ ਵਧੀਆ ਬਾਈ, ਬਹੁਤ ਘੈਂਟ।
ਬਹੁਤ ਵਧੀਆ। ਤੇ ਜਿਵੇਂ ਬਾਈ ਹੋਰੀ ਬਰਬਰਾ ਲੈ ਕੇ ਆਏ ਆ ਹਨਾ, ਇਹਨਾਂ ਨੇ ਵੱਖਰਾ ਜਿਹਾ ਕੰਮ ਕਰਤਾ ਹੈਗਾ।
ਹਾਂਜੀ,
ਆਪਣੇ ਕੋਲ ਹੁਣ ਕਿੰਨੀਆਂ ਟੋਟਲ ਬਰਬਰੀਆਂ ਬਾਈ?
ਮੇਰੇ ਕੋਲੇ ਮੇਰੇ ਕੋਲੇ ਹੈਗੀਆਂ ਦਸ ਗਿਆਰਾਂ ਨਗ।
ਹਾਂਜੀ, ਠੀਕ ਆ ਬਾਈ। ਇੱਕ ਬਾਈ ਚਲੋ ਹੋਰ ਗੱਲ ਮੌਕੇ ਤੇ ਯਾਦ ਆ ਗਈ, ਕਈ ਬੰਦੇ ਜਿਹੜੇ ਬੀਟਲ ਦੇ ਕੰਮ ਕਰ ਰਹੇ ਸੀਗੇ, ਵਧੀਆ ਚੰਗਾ ਕੰਮ ਕਰ ਰਹੇ, ਉਹ ਵੀ ਹੁਣ ਬੀਟਲ ਬੱਕਰੀਆਂ ਵੇਚ ਕੇ ਬਰਬਰੀਆਂ ਤੇ ਆ ਰਹੇ ਆ ਵੀ ਬਰਬਰੀਆਂ ਰੱਖਣੀਆਂ ਸੌਖੀਆਂ, ਖਾਂਦੀਆਂ ਘੱਟ ਆ, ਇਹਨਾਂ ਦੀ ਮਾਰਕੀਟ ਹੈਗੀ ਆ। ਉਹਨਾਂ ਨੂੰ ਤੁਸੀਂ ਕੀ ਸਲਾਹ ਦੇਣੀ ਚਾਹੋਗੇ ਜੇ ਆਪਾਂ ਦਿਲੋਂ ਗੱਲ ਕਰੀਏ ਵੀ ਤਜਰਬੇ ਜੋ ਆਪਦੇ ਸਲਾਹ ਦੇਣੀ ਹੋਵੇ?
ਤਜਰਬੇ 'ਚ ਤਾਂ ਬਈ ਇਹੀ ਹੈ ਵੀ ਜਿਹੜਾ ਕੰਮ ਤੁਸੀਂ ਕਰੀ ਜਾਂਦੇ ਸੀਗੇ ਉਹ ਵਧੀਆ ਸੀ, ਪਰ ਪਤਾ ਨਹੀਂ ਕੀ ਗੱਲ ਆ, ਉਹਨਾਂ ਤੋਂ ਰਾਜਦੀਆਂ ਨਹੀਂ ਜਾਂ ਕੀ ਸਿਸਟਮ ਆ ਕਿ ਰਾਜੀ ਨਹੀਂ ਹੋਈਆਂ ਬੱਕਰੀਆਂ ਬੀਟਲ।
ਵਧੀਆ ਸੀ। ਹਾਂ ਹਾਂ ਹਾਂ,
ਵੀ ਬੀਟਲ ਬੱਕਰੀ ਕੇਰਾਂ ਸੂ ਕੇ ਤਾਂ ਬਈ ਲਿੱਸੀ ਹੁੰਦੀ ਹੁੰਦੀ ਆ, ਜਿੰਨਾ ਮਰਜ਼ੀ ਜ਼ੋਰ ਲਾ ਲਗੇ ਆਪਾਂ, ਉਹਨਾਂ ਨੂੰ ਇਹ ਲੱਗਦਾ ਵੀ ਜਿਹੜੀ ਬਰਬਰੀ ਬੱਕਰੀ ਆ ਇਹ ਸੂਣ ਤੋਂ ਬਾਅਦ ਵੀ ਉਵੇਂ ਹੀ ਰਹਿੰਦੀ ਹੈ, ਰਾਜੀ ਰਹਿੰਦੀ ਆ।
ਸਹੀ ਆ, ਹਾਂਜੀ, ਹਾਂਜੀ।
ਤੇ ਉਹਨਾਂ ਦੇ ਮਨ ਨੂੰ ਬਸ ਥੋੜਾ ਜਿਹਾ ਉਹੀ ਚੀਜ਼ ਲਿੱਸਾ ਪਾਣ ਤੇ ਰਾਜੀ ਪਾਣੀ ਲੈ ਕੇ ਤੁਰ ਗਿਆ ਉਧਰਲੇ ਪਾਸੇ।
ਅੱਛਾ, ਉੱਥੇ ਹੀ ਬਹਿ ਜਾਂਦਾ।
ਹਾਂ, ਬੱਕਰੀ ਉਹ ਵੀ ਬਹੁਤ ਵਧੀਆ ਬੀਟਲ ਦਾ, ਪਰ ਪੰਜਾਬ ਦੀ ਨਸਲਾਂ ਦੇ ਸਾਂਭਣੀ ਚਾਹੀਦੀ ਆ।
ਠੀਕ ਆ। ਬਾਕੀ ਜਿਹਨੇ ਗਾੜ ਨਹੀਂ ਪਾਉਣੀ ਉਹਨੇ ਬਰਬਰੀ ਦਾ ਹੀ ਪਾ ਦੇਣੀ ਹਨਾ।
ਹਾਂ, ਉਹਨੇ ਪਾ ਦੇਣੀ ਆ, ਕਰ ਦਿੰਦੇ ਆ ਬਈ।
ਬਰਬਰੀ ਵੀ ਲਿੱਸੀ ਕਰ ਦਿੰਦੇ ਲੋਕ।
ਜਦੋਂ ਖੁਰਾਕ ਨਹੀਂ ਪਾਈ, ਬੱਚੇ ਨੂੰ ਦੁੱਧ ਨਾ ਮਿਲਿਆ ਤੇ ਬੱਚਾ ਕਮਜ਼ੋਰ ਹੋ ਜਾਂਦਾ, ਤੇ ਕਿੱਥੋਂ ਉਹਦਾ ਵਿਕਾਸ ਹੋਊਗਾ ਛੇਤੀ?
ਹੂੰ, ਸਹੀ ਆ, ਸਹੀ।
ਜੇ ਸਹੀ ਵਿਕਾਸ ਇਹਦਾ ਕਰਨਾ ਆਪਾਂ, ਚੰਗਾ ਦੁੱਧ ਮਿਲਦਾ, ਚੰਗੀ ਖੁਰਾਕ ਪਾਉਣੇ ਆ, ਤੇ ਪੰਜ ਛੇ ਮਹੀਨਿਆਂ ਦਾ ਜਿਹੜਾ ਬੱਚਾ ਬਰਬਰੀ ਦਾ ਕ੍ਰੋਸ ਹੋ ਜਾਂਦੀ ਹੈ ਪੱਠ, ਤੇ ਸਾਲ ਦੇ ਵਿੱਚ ਵਿੱਚ ਸੂ ਪੈਂਦੀ ਹੈ।
ਹੂੰ ਹੂੰ ਹੋ ਹਾਂਜੀ,
ਵੀ ਹੈ ਤਾਂ ਵਧੀਆ ਚੀਜ਼ ਆ, ਤੇ ਪਰ ਬੀਟਲ ਆਪਦੀ ਥਾਂ ਤੇ ਬਈ, ਬੀਟਲ ਨੂੰ ਨਾ ਗਵਾਓ, ਮੈਂ ਤਾਂ ਕਹਿੰਦਾ ਰੱਖਣੀ ਚਾਹੀਦੀ ਆ ਆਪਦੇ ਘਰੇ।
ਵਧੀਆ। ਹਾਂ, ਠੀਕ ਆ ਬਾਈ।
ਹਾਂਜੀ,
ਬਾਕੀ ਬਾਈ ਦਾ ਜਾਨਵਰ ਆ ਸੰਦੀਪ ਦਾ ਬਾਈ, ਇਹ ਕਿਵੇਂ ਲੱਗਿਆ?
ਬਹੁਤ ਘੈਂਟ ਆ ਬਾਈ, ਬਹੁਤ ਵਧੀਆ, ਜਿੰਨਾ ਵੀ ਕਹਿ ਦਈਏ ਉਨਾ ਹੀ ਚੰਗਾ।
ਘੈਂਟ ਆ ਬਾਈ, ਵਧੀਆ। ਕਦੋਂ ਛੱਡਣ ਲੱਗੋਗੇ ਫਿਰ ਬਾਈ, ਜਦੋਂ ਕਿਸੇ ਨੇ ਕਰਾਉਣੀ ਹੈ ਬੱਕਰੀ?
ਬਾਈ ਬਸ ਆਪਣੇ ਰਿਜ਼ਲਟ ਆ ਜਾਂਦੇ, ਉਸ ਤੋਂ ਬਾਅਦ ਛੱਡ ਦਿਆਂਗੇ ਬਾਈ।
ਸਹੀ ਆ, ਮੇਨ ਗੱਲ ਆ ਬਈ ਰਿਜ਼ਲਟ ਬੰਦੇ ਨੂੰ ਆਪਦੇ ਘਰੇ
ਠੀਕ ਆ, ਠੀਕ ਆ।
ਬਾਈ ਨਾ ਅਸਲ ਦੇ ਵਿੱਚ ਗੱਲ ਕੀ ਆ,
ਆਵੇ ਤਾਂ ਮੁੜ ਕੇ ਛੱਡਣਾ ਵੀ ਸੌਖਾ।
ਹੂੰ
ਮੇਨ ਆਪਣੇ ਲੋਕ ਬਈ ਨਾ ਜੈਲਸੀ ਕਰਦੇ ਆ। ਜੇ ਕੋਈ ਚੰਗਾ ਬੱਚਾ ਆ ਜੇ ਉਹ ਤਾਂ ਲੁਕੋ ਲੈਂਦੇ ਆ, ਉਹ ਤਾਂ ਕਹਿਣਗੇ ਅਸੀਂ ਤਿਆਰ ਕਰਾਂਗਾ।
ਹਾਂ ਹੂੰ ਹੂੰ
ਜਿਹੜੇ ਮਾੜਾ ਬੱਚਾ ਹੁੰਦਾ ਚੱਕ ਚੱਕ ਕੇ ਦਿਖਾਉਂਦੇ ਆ। ਪਰ ਹੁਣ ਵੀਡੀਓ ਨੂੰ ਸਾਦਿਆ ਕਿ ਯਾਰ ਫਲਾਣੇ ਦੇ ਬੱਚੇ ਦਾ ਰਿਜ਼ਲਟ ਆਇਆਗਾ ਹੈਂ,
ਹਾਂ ਹਾਂ ਹਾਂ, ਨਹੀਂ ਸਹੀ ਆ ਗੱਲ।
ਸਹੀ ਆ ਬਾਈ।
ਤੇ ਜਮਾ ਜ਼ੀਰੋ ਕਰ ਦਿੰਦੇ ਆ। ਇੱਕ ਗੱਲ ਹੋਰ ਆ ਬਈ, ਬੇਸ਼ੱਕ ਦੀਆਂ ਕਹਿੰਦੇ ਵੀਹ ਬੱਕਰੀਆਂ ਕਰਾ ਦੇ ਤੇ ਇੱਕੀ ਬੱਕਰੀ ਜਵਾਬ ਦੇ ਤਾਂ ਗੁੱਸੇ ਹੋਣਾ ਹੀ ਹੋਣਾ ਹਨਾ।
ਹਾਂ, ਉਦੋਂ ਕਹਿੰਦੇ ਆਕੜ ਇਹਨਾਂ 'ਚ। ਠੀਕ ਆ ਬਾਈ।
ਹਾਂ ਫੇਰ ਬਾਈ ਫੇਰ ਅੜੀਆਂ ਭੰਨਣ ਦੀ ਗੱਲ ਕਰ ਲੈਂਦੇ ਆ।
ਚਲੋ ਠੀਕ ਆ ਬਾਈ, ਹਾਸਾ ਮਜ਼ਾਕ ਇਹ ਤਾਂ ਹਨਾ।
ਠੀਕ ਆ, ਧੰਨਵਾਦ ਭਰਾ ਬਹੁਤ ਬਹੁਤ।
ਵਧੀਆ, ਪ੍ਰਮਾਤਮਾ ਸਾਰਿਆਂ ਨੂੰ ਰਾਜੀ ਖੁਸ਼ੀ ਰੱਖੇ, ਜਾਨਵਰ ਵਧੀਆ ਤੰਦਰੁਸਤ ਰਹਿਣ। ਧੰਨਵਾਦ ਬਾਈ ਸਾਰੇ ਭਰਾਵਾਂ ਦਾ।
ਗੱਲ ਇਹ ਕੱਟ ਦਿੰਦਾ।